ਹੋਵਾਂ ਤੇਰੀ ਜੇ ਸਟੇਜ ਦਾ ਥੜਾ। ਤੇਰੇ ਚਰਨਾਂ ਦੀ ਧੂੜ ਬਣਾਂ ਦਾਤਿਆ, ਹੋਵਾਂ ਤੇਰੀ ਜੇ ਸਟੇਜ ਦਾ ਥੜਾ। ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਚੰਨਾਂ ਵਿੱਚੋਂ ਚੰਨ ਮਾਤਾ ਗੁਜਰੀ ਦਾ ਚੰਨ, ਜਦੋਂ ਪਟਣੇ 'ਚ ਚੜ੍ਹਿਆ ਕਰਾਤੀ ਧੰਨ ਧੰਨ। ਚੰਨਾਂ ਵਿੱਚੋਂ ਚੰਨ ਮਾਤਾ ਗੁਜਰੀ ਦਾ ਚੰਨ, ਜਦੋਂ ਪਟਣੇ 'ਚ ਚੜ੍ਹਿਆ ਕਰਾਤੀ ਧੰਨ ਧੰਨ। ਚੰਨ ਚੌਦਵੀਂ ਦਾ ਤੈਨੂੰ ਕੋਈ ਆਖਦਾ, ਕੋਈ ਚੌਦਵੀਂ ਦੇ ਚੰਨ ਤੋਂ ਖਰਾ। ਚੰਨ ਚੌਦਵੀਂ ਦਾ ਤੈਨੂੰ ਕੋਈ ਆਖਦਾ, ਕੋਈ ਚੌਦਵੀਂ ਦੇ ਚੰਨ ਤੋਂ ਖਰਾ। ਤੇਰੇ ਚਰਨਾਂ ਦੀ ਧੂੜ ਬਣਾਂ ਦਾਤਿਆ, ਹੋਵਾਂ ਤੇਰੀ ਜੇ ਸਟੇਜ ਦਾ ਥੜਾ। ਵੇਖ ਤੇਰਾ ਨੂਰ ਚੜ੍ਹੇ ਦਾਤਿਆ ਸਰੂਰ, ਮੈਨੂੰ ਮੇਰੇ ਮਾਲਕਾ ਨਾ ਕਰੀਂ ਚਰਨਾਂ ਤੋਂ ਦੂਰ। ਵੇਖ ਤੇਰਾ ਨੂਰ ਚੜ੍ਹੇ ਦਾਤਿਆ ਸਰੂਰ, ਮੈਨੂੰ ਮੇਰੇ ਮਾਲਕਾ ਨਾ ਕਰੀਂ ਚਰਨਾਂ। ਮਰ ਜਾਵਾਂਗਾ ਮੈਂ ਤੇਰੇ ਬਾਝੋਂ ਦਾਤਿਆ, ਮਰ ਜਾਵਾਂਗਾ ਮੈਂ ਤੇਰੇ ਬਾਝੋਂ ਦਾਤਿਆ, ਫੁੱਟ ਜਾਊ ਏ ਸੁਆਸਾਂ ਦਾ ਕੜਾ। ਤੇਰੇ ਚਰਨਾਂ ਦੀ ਧੂੜ ਬਣਾਂ ਦਾਤਿਆ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਪੰਥ ਖਾਲਸਾ ਸਜਾ ਕੇ ਮੋਇਆਂ ਵਿੱਚ ਜਾਨ, ਸਵਾ ਸਵਾ ਲੱਖ ਨਾਲ ਕੱਲੇ ਕੱਲੇ ਨੂੰ ਲੜਾ ਕੇ। ਪੰਥ ਖਾਲਸਾ ਸਜਾ ਕੇ ਮੋਇਆਂ ਵਿੱਚ ਜਾਨ ਪਾ ਕੇ, ਸਵਾ ਸਵਾ ਲੱਖ ਨਾਲ ਕੱਲੇ ਕੱਲੇ ਨੂੰ ਲੜਾ ਕੇ। ਦੱਬੇ ਕੁਚਲੇ ਹੋਇਆਂ ਨੂੰ ਮੇਰੇ ਸ਼ਹਿਨਸ਼ਾਹ, ਦੇ ਕੇ ਥਾਪੜਾ ਤੂੰ ਕਰਤਾ ਖੜ੍ਹਾ। ਦੱਬੇ ਕੁਚਲੇ ਹੋਇਆਂ ਨੂੰ ਮੇਰੇ ਸ਼ਹਿਨਸ਼ਾਹ, ਦੇ ਕੇ ਥਾਪੜਾ ਤੂੰ ਕਰਤਾ ਖੜ੍ਹਾ। ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਜਿੰਦ ਜਾਨ ਤੋਂ ਪਿਆਰੇ ਪੁੱਤ ਦੇਸ਼ ਉੱਤੋਂ ਵਾਰੇ, ਜਿੰਦ ਜਾਨ ਤੋਂ ਪਿਆਰੇ ਪੁੱਤ ਦੇਸ਼ ਉੱਤੋਂ ਵਾਰੇ, ਬੁੰਗੇ ਵਾਲੜਾ ਵਿਰਕ ਤੇਥੋਂ ਜਾਵੇ ਬਲਿਹਾਰੇ। ਜਿੰਦ ਜਾਨ ਤੋਂ ਪਿਆਰੇ ਪੁੱਤ ਦੇਸ਼ ਉੱਤੋਂ ਵਾਰੇ, ਬੁੰਗੇ ਵਾਲੜਾ ਵਿਰਕ ਤੇਥੋਂ ਜਾਵੇ ਬਲਿਹਾਰੇ। ਬੇਖੌਫ ਬੇਫਿਕਰ ਹੋ ਕੇ ਸੌਂ ਗਿਓ, ਸੇਜ ਕੰਡਿਆਂ ਦੀ ਥੱਲੇ ਸੀ ਰੜਾ। ਬੇਖੌਫ ਬੇਫਿਕਰ ਹੋ ਕੇ ਸੌਂ ਗਿਓ, ਸੇਜ ਕੰਡਿਆਂ ਦੀ ਥੱਲੇ ਸੀ ਰੜਾ। ਤੇਰੇ ਚਰਨਾਂ ਦੀ ਧੂੜ ਬਣਾਂ ਦਾਤਿਆ, ਤੇਰੀ ਹੋਵਾਂ ਜੇ ਸਟੇਜ ਦਾ ਥੜਾ।
ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਬਣਾਂ ਪਾਰਸ ਮੈਂ ਤੇਰੇ ਨਾਲ ਲੱਗ ਕੇ, ਤੇਰੇ ਹੱਥ ਦਾ ਜੇ ਹੋਵਾਂ ਮੈਂ ਕੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।